ਗੇੜਾ ਫਿਰ ਵੀ ਲਿਆਉਣੀ ਹੈ, ਦੂਜੀ ਸਟੈਂਡਰਡ ਆਪਣੀ ਗੇੜਾ ਨਹੀਂ ਲੈ ਕੇ ਆਉਂਦੀ ਇਹੋ ਜਿਹੇ ਕਿੱਲੇ 'ਚ, ਕਿਉਂਕਿ ਉਹਦਾ ਕਟਰ ਬੜਾ ਹੈ, ਬੜਾ ਹੋਣ ਕਰਕੇ ਉਹਦਾ ਟੈਂਕ ਛੇਤੀ ਭਰ ਜਾਂਦਾ। ਸਮਝ ਲਓ ਉਹਦੇ ਦੋ ਫੁੱਟ ਫਾਂਟ ਬੜੀ ਲਿਆਣੀ ਲਿਆਣੀ ਆ ਉਹਨੇ। ਤਾਂ ਕਈ ਵਾਰ ਤਾਂ ਸਿਚੁਏਸ਼ਨ ਇਹੋ ਜਿਹੀ ਵੀ ਹੋਈ ਆ, ਕਿੱਲੇ ਦਾ ਗੇੜਾ ਵੀ ਨਹੀਂ ਤਾਂ ਲੱਗਦਾ, ਐ ਪਹਿਲਾਂ ਹੀ ਮਤਲਬ ਹਾਰਨ ਮਾਰਨਾ ਪੈਂਦਾ ਤਾ। ਆਜੂ ਗੇੜਾ, ਆਜੂ ਗੇੜਾ। ਗਿਣ ਕੇ ਪੂਰੇ ਪੰਜ ਪੰਜ ਕੁ ਮਿੰਟ ਹੋਏ ਆ, ਪੰਜ ਤੋਂ ਛੇ ਮਿੰਟ। ਫੋਮ ਵੀ ਵੱਜ ਗਈ, ਪਾਣੀ ਵੀ ਵੱਜ ਗਿਆ, ਪਹਿਲਾਂ ਪਾਣੀ ਵੱਜ ਗਿਆ ਤੇ ਐਨ ਪੂਰਾ ਹੋ ਗਈ ਗੱਲਬਾਤ ਉੱਤੇ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਖੇਤਾਂ ਚੋਂ ਲਾਈਵ ਚੱਲ ਰਿਹਾ ਕੰਮ। ਲਓ ਜੀ, ਅੱਜ ਝੋਨੇ ਦੀ ਵਾਢੀ ਚੱਲ ਰਹੀ ਹੈ ਤੇ ਬਾਕੀ ਦਿਖਾਉਣੇ ਅੱਜ DASHMESH ਕੰਬਾਈਨ ਲੈ ਕੇ ਆਇਆ ਫਿਰ। ਜਿੱਦਣ ਦੀ ਚੱਲ ਰਹੀ ਹੈ ਰਾਣੀ ਇਹੀ ਚੱਲ ਰਹੀ ਹੈ, ਦੂਜਿਆਂ ਦਾ ਹਲੇ ਨੰਬਰ ਲੱਗ ਨਹੀਂ ਰਿਹਾ। ਤੇ ਅੱਜ ਸਵੇਰੇ ਪਹਿਲਾਂ ਇੱਕ ਪੰਪ ਲਾਇਆ ਸਪਰੇਅ ਦਾ, ਤੇਲੇ ਦੀ ਸਪਰੇਅ ਦੀ ਵੀ ਚੱਲਦੀ ਹੈ। ਬਸ ਇੱਕ ਪੰਪ ਰਹਿ ਗਿਆ, ਕੱਲ੍ਹ ਕੱਲ੍ਹ ਨੂੰ ਨਿਬੇੜ ਦੇਣਾ। ਪਰਸੋਂ ਚੌਥੇ ਅਸੀਂ ਅੰਮ੍ਰਿਤਸਰ ਜਾ ਕੇ ਤੇ ਉਦਣ ਪਿੱਛੇ ਤੇ ਗੋਗੀ ਉਹਨਾਂ ਨੇ ਲਾਤਾ, ਜਣੀ ਦਸ ਕੁ ਕਿੱਲੇ ਨਿਕਲ ਜਾਂਦੇ ਆ ਇੱਕ ਪੰਪ ਦੇ ਨਾਲ। ਸੋਹਣੀ ਝੱਟ ਵੱਜ ਜਾਂਦੀ ਆ। ਬੰਦੇ ਸਵੇਰੇ ਚਲੋ ਆਏ ਵੀ ਹੁੰਦੇ ਆ, ਰੋਟੀ ਖਾ ਕੇ ਪਹਿਲਾਂ ਸਪਰੇਅ ਦਾ ਕੰਮ ਕਰੇ ਹੁੰਦੇ ਅਸੀਂ, ਉਹਦੇ ਬਾਅਦ ਫਿਰ ਆਪਣਾ ਮਸ਼ੀਨਾਂ ਨੂੰ ਲੱਗੇ ਰਹਿੰਦੇ ਆ। ਬਸ ਮਸ਼ੀਨਾਂ ਦਾ ਵੀ ਤਕਰੀਬਨ ਫਾਈਨਲ ਹੋ ਗਿਆ ਇਹਦਾ, ਐਡਾ ਤਾਂ ਕੋਈ ਹੈ ਨਹੀਂ ਤਾਂ ਵੀ ਕੋਈ ਬਹੁਤ ਵੈਲਡਿੰਗ ਬੁਲਡਿੰਗ ਜਾਂ ਕੁਛ ਕਰਨੀ ਤੀ, ਬਸ ਥ੍ਰੈਸ਼ਰ ਬਦਲੀ ਹੋ ਗਈ, ਹੋਰ ਕੁਛ ਨਹੀਂ ਫਾਲਤੂ ਪਿਆ ਹੈਗਾ। ਤੇ ਅੱਜ DASHMESH ਕੰਬਾਈਨ ਦੇ ਬਲੌਗ, ਅੱਜ DASHMESH ਕੰਬਾਈਨ ਦੀ ਆਪਾਂ ਨੇ ਗੱਲ ਕਰਨੀ ਹੈ ਜੀ। ਇੱਕ ਸੌ ਛੱਬੀ ਝੋਨਾ ਵੱਢਣ ਆਏ ਆ ਆਪਾਂ, ਸੋ ਦਿਖਾਉਂਦੇ ਆ ਰੰਗ ਤਮਾਸ਼ੇ। ਲੀਵਰਾਂ ਤੇ ਉਲਝ ਜੰਨੇ ਆ। ਆ ਨਹੀਂ ਹੈਗਾ, ਹਾਂ ਆਹੀ ਆ, ਆਹੀ ਆ। ਇਹ ਬਈ DASHMESH ਦੇ ਲੀਵਰ ਉੱਪਰ ਨੂੰ ਲੱਗਦੇ ਆ, ਦੂਈਆਂ ਦੇ ਥੱਲੇ ਨੂੰ ਲੱਗਦੇ ਆ, ਉਲਝ ਜਾਂਦਾ ਟਾਮਾ ਡੱਲਾ। ਝਾੜ ਠੀਕ ਹੈ, ਤਿੰਨ ਕੁ ਕਿੱਲਿਆਂ ਦਾ ਗੇੜ ਵੱਢਿਆ ਗਿਆ ਜਾਣੀ। ਟਰਾਲੀ ਪਿੱਛੇ ਤੇ ਪੱਧਰੀ ਜੇ, ਮੂਹਰੇ ਤੇ ਹਲਕੀ ਟੀਸੀ ਨਿਕਲੀ ਹੈ। ਤੇਲੇ ਨੇ ਖਰਾਬ ਕਰਤਾ ਝੋਨਾ ਥੋੜਾ ਜਿਹਾ। ਮਸ਼ੀਨ ਦੀ ਤੁਹਾਨੂੰ ਸਫਾਈ ਵੀ ਚੈੱਕ ਕਰਾਉਂਦੇ ਆਪਾਂ। ਹਾਂ, ਗੇਅਰ ਗੋਰ ਤੇ ਸੈੱਟ ਕਰਾ ਲਏ ਤੇ ਸੋਨੀ ਹਲੇ ਤਾਂ ਜਦੀ ਕੰਪਨੀ 'ਚ ਫੋਨ ਕਰ ਦਿੰਦਾ, ਮੈਂ ਆਪ ਨਹੀਂ ਮਾੜਾ ਜਿਹਾ ਵੀ ਹੱਥ ਲਾਉਂਦਾ ਇਹ। ਕਹਿੰਦਾ ਨਾ ਜਿੰਨਾ ਟਾਈਮ ਕਹਿੰਦਾ ਗਰੰਟੀ ਵਾਰੰਟੀ ਹੈ, ਕਹਿੰਦਾ ਆਪ ਨਹੀਂ ਨਟ ਖੋਲਣਾ ਇਹਦਾ। ਆਜੂ ਗੇੜਾ, ਆਜੂ ਗੇੜਾ।
ਇਹ ਐਤਕੀ ਸੋਨੀ ਕੋਲੇ ਚੱਲਣੀ ਹੈ ਕਮੈਨ, ਇਹਦੇ ਪਰ ਫੁੱਲ ਲੋਡ ਰੱਖਣਾ ਪਾ ਕੇ ਇਸ ਵਾਰ। ਆਹ ਤੋਰਾ ਹੁਣ ਇਹਦਾ ਆਹ ਦੂਏ ਲੋ ਦਾ ਤੋਰਾ ਹੈ। ਮਾੜਾ ਦੱਸਿਓ ਕਮੈਂਟਾਂ 'ਚ ਵੀ ਠੀਕ ਹੈ ਲਗਭਗ ਵੀ ਪੁਲੀ ਚੇਂਜ ਹੋਊਗੀ ਜਾਂ ਨਹੀਂ। ਜਿਹੜਾ ਕੋਲ ਦਸ਼ਮੇਸ਼ ਹੈਗੀ ਉਹ ਜ਼ਰੂਰ ਦੱਸਣ ਬਈ। ਤੇ ਬਾਕੀ ਦੁਨੀਆ ਚਲਾ ਕੇ ਫਿਰ ਪਤਾ ਲੱਗੂ ਵੀ ਦੁਨੀਆ ਦਾ ਤੋਰਾ ਕਿਵੇਂ ਹੈ ਕਿਵੇਂ ਨਹੀਂ ਹੈ ਨਾ। ਇੱਕ ਸੌ ਛੱਬੀ ਝੋਨਾ ਜੀ ਇਹ ਤੇ ਠੀਕ ਹੈ ਫਿਲਹਾਲ, ਬਹੁਤ ਸਫਾਈ ਹੈ, ਡੱਕਾ ਹੈ ਨਹੀਂ ਭੋਰਾ ਵੀ, ਪਰ ਥੋੜਾ ਥੋੜਾ ਡੱਕਾ ਆਈ ਜਾਵੇ ਉਹਦਾ ਫਾਇਦਾ ਹੀ ਹੁੰਦਾ। ਹੂੰ ਕਿਆ ਹੋ ਗਿਆ?
ਕੁਛ ਨਹੀਂ।
ਸੋਨੀ ਰੜਕਣ ਲੱਗ ਗਿਆ ਹੁਣ ਅੱਖਾਂ 'ਚ।
ਨਾ ਮੇਰੇ ਦਾ ਕਾਹਨੂੰ ਰੜਕਣਾ।
ਫਿਰ ਕਹਿੰਦਾ ਤੇਰੇ ਵਾਲੀ ਮੇਰੇ ਵਾਲੀ ਕਾਹਤੇ ਕਰਦੇ ਆ। ਹੈ ਹੈ ਸਾਲਾ ਉਲਟ ਹੋ ਜਾਂਦਾ।
ਉਹ ਅੱਗੇ ਨੰਬਰ ਪਲੇਟ ਸਹੀ ਜਗ੍ਹਾ ਆ ਗਿਆ।
ਨੰਬਰ ਪਲੇਟ ਤਾਂ ਟੈਂਕ ਪਰ ਬਹੁਤ ਸੋਹਣੀ ਆ ਗਈ।
ਦੇਖੇ ਦੇਖੇ ਤਾਰੇ ਆਇਆ
ਉਹ ਹੋ ਗਏ ਇਕੱਠੇ ਦੋਏ। ਤੇ ਆਹ ਬੱਤ 'ਚ ਪੂਰਾ ਵੱਢਣ ਦਾ ਨਜ਼ਾਰਾ ਆ ਰਿਹਾ। ਉਹ ਪਰਾਂ ਵਾਲੇ ਤਿੰਨ ਕਿੱਲੇ ਡਾਊਨ ਤੇ ਤੇ ਆਹ ਹੁਣ ਪੂਰਾ ਮਤਲਬ ਜਿਵੇਂ ਐ ਹਰਾ ਜਿਹਾ ਰਹੇ ਨਾ ਨਾੜ ਜਾ, ਇਹਦਾ ਝਾੜ ਫਿਰ ਫੁੱਲ ਰਹਿੰਦਾ। ਇਹ ਗੇੜਾ ਫਿਰ ਵੀ ਲਿਆਉਣੀ ਹੈ, ਦੂਜੀ ਸਟੈਂਡਰਡ ਆਪਣੀ ਗੇੜਾ ਨਹੀਂ ਲੈ ਕੇ ਆਉਂਦੀ ਇਹੋ ਜਿਹੇ ਕਿੱਲੇ, ਕਿਉਂਕਿ ਉਹਦਾ ਕਟਰ ਬੜਾ ਹੈ, ਬੜਾ ਹੋਣ ਕਰਕੇ ਉਹਦਾ ਟੈਂਕ ਛੇਤੀ ਭਰ ਜਾਂਦਾ। ਸਮਝ ਲਓ ਉਹਦੇ ਦੋ ਫੁੱਟ ਫਾਂਟ ਬੜੀ ਲਿਆਣੀ ਲਿਆਣੀ ਆ ਉਹਨੇ। ਤਾਂ ਕਈ ਵਾਰ ਤਾਂ ਸਿਚੁਏਸ਼ਨ ਇਹੋ ਜਿਹੀ ਵੀ ਹੋਈ ਆ, ਕਿੱਲੇ ਦਾ ਗੇੜਾ ਵੀ ਨਹੀਂ ਤਾਂ ਲੱਗਦਾ, ਐ ਪਹਿਲਾਂ ਹੀ ਮਤਲਬ ਹਾਰਨ ਮਾਰਨਾ ਪੈਂਦਾ ਤਾ।
ਲਓ ਜੀ, ਕੰਬਾਈਨ ਦਾ ਹੋ ਗਿਆ ਕੰਮ ਫਾਈਨਲ ਤੇ ਆਗੇ ਲੈ ਕੇ ਘਰਾਂ ਘਰਾਂ ਖੜਾਤੀ ਤੇ ਹੁਣ ਗੱਡੀ ਦੀ ਵਾਸ਼ਿੰਗ ਚੱਲ ਰਹੀ ਅੱਜ। ਜਿੰਦਰ ਕੋਲੇ ਪਹੁੰਚੇ ਆ ਤੇ ਇੱਕ ਤਾਂ ਇਹਦਾ ਥੋੜਾ ਜਿਹਾ ਸਟੀਅਰਿੰਗ ਜਿਹਾ ਸਿੱਧਾ ਕਰਾਉਣਾ ਤਾਂ ਅਲਾਈਨਮੈਂਟ ਨਾਲ ਹੋ ਜਾਂਦਾ ਜਾਂ ਕੁਝ ਹੁੰਦਾ ਹੀ ਹੈ ਇਹਨਾਂ ਦਾ ਢਾਹ ਪੰਜਾ। ਤੇ ਇਹਦੀ ਮਾਂ ਨਾਲੇ ਮੈਂ ਦਿਖਾ ਕੇ ਲਿਆਵਾਂ ਸਰਵਿਸ ਸਰਵਿਸ ਜੀ ਕਰਾ। ਹੁਣ ਇਹਦੀ ਸਰਵਿਸ ਡਿਊ ਹੈ, ਸਰਵਿਸ ਕਰਾਉਣੀ ਹੈ। ਤੇ ਅੱਜ ਚੱਲਿਆ ਸੀ ਹੁਣ ਮਾੜਾ ਜਿਹਾ ਬਾਹਰ ਤੇ ਮੈਂ ਜਾਂਦਾ ਜਾਂਦਾ ਧਵਾ ਕੇ ਜ਼ਰੂਰ, ਕਿਉਂਕਿ ਜਿਹੜੀ ਘਰੇ ਵਾਸ਼ਿੰਗ ਹੁੰਦੀ ਹੈ ਤੇ ਇਹਨਾਂ ਕੋਲ ਜਿਹੜੀ ਫੋਮ ਵਾਸ਼ ਹੁੰਦੀ ਹੈ ਉਹਦਾ ਫਰਕ ਬਹੁਤ ਹੈ। ਫੋਮ ਵਾਸ਼ ਦੇ ਵਿੱਚ ਗੱਡੀ ਦੀ ਚਮਕ ਧਮਕ ਸਾਲੀ ਕੋਟਿੰਗ ਵਾਂਗ ਹੋ ਜਾਂਦੀ ਹੈ। ਕੋਈ ਜਿਹੜਾ ਕੰਪਰੈਸ਼ਰ ਹੁੰਦਾ ਇਹ ਪੂਰਾ ਮਤਲਬ ਚੋਟੀ ਵਾਲਾ ਹੈ, ਛੱਡਦਾ ਨਹੀਂ ਮਿੱਟੀ ਮੁੱਟੀ ਕੱਖ ਵੀ। ਬੜਾ ਹੈ, ਦੋ ਢਾਈ ਦੀ ਮੋਟਰ ਆ ਮੈਨੂੰ ਲੱਗਦਾ, ਦੋ ਦੀ ਮੋਟਰ ਪਰ ਹੈ ਫਿੱਟ ਕਰਿਆ ਵਾ। ਇਹ ਚੁੰਨੀ ਵਾਲੇ ਰੋਡ ਤੇ ਹੈ ਜੀ, ਚੁੰਨੀ ਤੋਂ ਲਾਂਡਰਾਂ ਵਾਲੇ ਰੋਡ ਤੇ, ਸਾਹਮਣੇ ਡੋਲਫਿਨ ਕਾਲਜ ਆ ਭਾਈ, ਆਉਂਦੇ ਜਾਂਦੇ ਜ਼ਰੂਰ ਰੁਕ ਕੇ ਜਾਇਆ ਕਰੋ। ਜਿੰਦਰ ਫੋਰਮੈਨ। ਅੱਜ ਬੰਦੇ ਘੱਟ ਅੱਜ,
ਹਾਂ ਜੀ,
ਫਿਰ ਤਾਂ ਬੇਲਰ 'ਚ ਫਸ ਗਿਆ ਹੋਣਾ ਕਸੂਤਾ ਅੱਜ।
ਸਾਡੇ ਨੌ ਚਲੇ ਗਏ ਜੀ।
ਬੇਲਰ ਧੋਤਾ ਅੱਜ ਕਹਿੰਦਾ ਬੜਾ ਬਸ ਹੋ ਗਈ, ਹਾਲੈਂਡ ਵਾਲਾ ਗੱਠਾਂ ਵਾਲਾ ਬੇਲਰ ਆ ਗਿਆ ਤਾਂ। ਨਹੀਂ ਉਹ ਵਿੱਚੋਂ ਵੀ ਸ਼ੀਲਡਾਂ ਸ਼ੂਲਡਾਂ ਚੱਕ ਕੇ ਐਂ ਧੋਤਾ ਹੈ ਕਿ ਬਾਹਰ ਬਾਹਰ ਸ਼ੀਲਡਾਂ ਚੱਕ ਕੇ ਵਿੱਚ ਤੇ ਵੀ ਧੋਤਾ ਉਹ?
ਨਹੀਂ, ਉਹ ਸਾਰਾ ਧੋਏ ਜੀ।
ਅੱਛਾ, ਸਾਰੀ ਵਾਸ਼ਿੰਗ ਹੋ ਰਹੀ ਹੈ ਉਹਦੀ।
ਪੇਟਾ ਚੱਕ ਕੇ ਸਾਰਾ ਅੰਦਰ ਦੇ ਪਹਿਲਾਂ ਮਾਰ ਕੇ ਫਿਰ ਫੋਮ ਮਾਰੀ ਬਾਹਰ ਜੀ, ਸਾਰਾ ਵਾਸ਼ ਕਰੇ ਜੀ।
ਹਾਂ ਹਾਂ, ਅੱਛਾ ਹੁਣ ਚੱਲੂ ਫਾਰਮ, ਦੇਖਿਓ ਫਾਰਮ ਆਊਗੀ ਹੁਣ। ਇਹ ਸਰ ਸ਼ੈਂਪੂ ਨਾਲੋਂ ਜ਼ਿਆਦਾ ਵਧੀਆ ਚੀਜ਼ ਹੈ ਇਹ।
ਤੇ ਫੋਮ ਵਾਸ਼ਿੰਗ ਆ ਜੀ।
ਨਹੀਂ ਹੁੰਦਾ ਸ਼ੈਂਪੂ ਇਹ ਆ ਇਹ। ਠੀਕ ਹੈ, ਚੱਲ ਫਿਰ ਦੇਖਿਓ ਗਿਰ ਨਾ ਜਾਵੇ ਢੋਲਕੀ ਜੀ ਉਹ। ਇਹ ਮਤਲਬ ਉਹਦੇ ਇਹ ਟੈਂਕੀ ਜੋ ਭਰਾਉਂਦੇ ਆ ਤੁਸੀਂ, ਕਿਵੇਂ ਕੀ ਸਿਸਟਮ ਹੁੰਦਾ ਇਹਦਾ?
ਤੇ ਪਾਣੀ ਪਾ ਕੇ ਬਣਦਾ ਜੀ, ਸਪੈਸ਼ਲ ਹੁੰਦਾ ਜੀ ਇਹ ਇਹ ਗੱਡੀਆਂ ਵਾਸ਼ਿੰਗ ਵਾਸਤੇ ਜੀ।
ਅੱਛਾ, ਪਾਣੀ ਪਾ ਕੇ, ਠੀਕ ਹੈ। ਨਾਲ ਵਿੱਚ ਹਵਾ ਐਡ ਹੁੰਦੀ ਹੈ ਇਹਦੇ।
ਹਵਾ ਜੀ।
ਠੀਕ ਹੈ। ਲਓ ਹੁਣ ਬਸ ਇਹਦੇ ਪਰ ਕੱਪੜਾ ਮਾਰ ਦੇਣਾ। ਆਪਣੇ ਨਿਊ ਹੀ ਸਰਫ ਸੁੱਕੀ ਜਾਂਦੀ ਹੈ, ਇਹਨੇ ਕੁਛ ਨਹੀਂ ਸੁੱਕਣਾ, ਕੋਈ ਟੈਨਸ਼ਨ ਨਹੀਂ ਲੈਣ ਨਹੀਂ ਦੇਣ ਨਹੀਂ ਕੋਈ। ਜੜ ਜੜ ਕੱਪੜਾ ਘੁਮਾ ਦੇਣਾ ਇਹਨਾਂ ਨੇ ਵਾਢੇ ਸਿਰ ਨਾਲੇ ਸਰਫ ਜੀ ਸਾਫ਼ ਹੁੰਦੀ ਦਿਖੀ ਜਾਂਦੀ ਹੈ। ਮਾਂ ਚੱਲ ਨਾਲੇ ਇਹਦੀ ਸਰਵਿਸ ਡਿਊ ਤੀ, ਹੁਣ ਸਰਵਿਸ ਪਰ ਆ ਗਈ ਇਹ। ਹੁਣ ਜਾਂਦਾ ਜਾਂਦਾ ਅੱਜ ਇਹਨੂੰ ਤਾਂ ਹੀ ਮੈਂ ਦਿਖਾਉਣੇ ਆਇਆ। ਮੈਂ ਸਰਵਿਸ ਦਾ ਦੱਸ ਕਿੱਦਾਂ ਟਾਈਮ ਲਾਏਗਾ ਹੁਣ।
ਗਿਣ ਕੇ ਪੂਰੇ ਪੰਜ ਪੰਜ ਕੁ ਮਿੰਟ ਹੋਏ ਆ, ਪੰਜ ਤੋਂ ਛੇ ਮਿੰਟ। ਫੋਮ ਵੀ ਵੱਜ ਗਈ, ਪਾਣੀ ਵੀ ਵੱਜ ਗਿਆ, ਪਹਿਲਾਂ ਪਾਣੀ ਵੱਜ ਗਿਆ ਤੇ ਐਨ ਪੂਰਾ ਹੋ ਗਈ ਗੱਲਬਾਤ ਉੱਤੇ। ਵੱਜਣੀ ਪੰਦਰਾਂ ਕੁ ਮਿੰਟ ਚ ਗੱਡੀ ਅੰਦਰ ਤੇ ਵੀ ਐਨ ਟੱਚ ਕਰ ਦੇਣੀ ਇਹਨਾਂ ਨੇ ਉਹ ਪੰਦਰਾਂ ਮਿੰਟ ਦੇ ਵਿੱਚ।